ਵੱਡੀ ਖਬਰ ਆਪਣੇ ਦਰਸ਼ਕਾਂ ਨਾਲ ਸਾਂਝੀ ਕਰ ਦਈਏ ਕਿ ਤਰਸਿੱਕੇ ਦੇ ਕੋਲ ਇੱਕ ਵੱਡਾ ਦਰਦਨਾਕ ਹਾਦਸਾ ਜਿਹੜਾ ਵਾਪਰ ਚੁੱਕਾ ਹੈ, ਜਿਹੜਾ ਸੜਕ ਤੇ ਚੀਕ ਚਿਹਾੜਾ ਮੱਚ ਗਿਆ ਹੈ, ਜਿਸ ਦੇ ਨਾਲ ਜੀਵਨ ਪੰਧੇਰ ਦੇ ਪਿੰਡ ਦੇ ਕਰੀਬ, ਤਰਸਿੱਕੇ ਦੇ ਕਰੀਬ ਇਹ ਘਟਨਾ ਹੁੰਦੀ ਹੈ। ਪੋਤਰੇ ਨੂੰ ਏਅਰਪੋਰਟ ਤੋਂ ਵਾਪਸ ਚੜਾ ਕੇ ਪਰਿਵਾਰ ਆ ਰਿਹਾ ਸੀ। ਉਸ ਪਰਿਵਾਰ ਦੀ ਜਿਹੜੀ ਕਾਰ ਦੀ ਟਿੱਪਰ ਦੇ ਨਾਲ ਟੱਕਰ ਹੁੰਦੀ ਹੈ ਤੇ ਟੱਕਰ ਤੋਂ ਬਾਅਦ ਜਿਹੜੀ ਇੱਕੋ ਪਰਿਵਾਰ ਦੇ ਚਾਰ ਜੀਆਂ ਦੀ ਮੌਤ ਦੀ ਖਬਰ ਸਾਹਮਣੇ ਆ ਰਹੀ ਹੈ। ਜ਼ਿਆਦਾ ਜਾਣਕਾਰੀ ਲਈ ਉੱਥੋਂ ਦੇ ਪੱਤਰਕਾਰ ਬਲਜਿੰਦਰ ਸਿੰਘ ਬੱਲੀ ਰੰਧਾਵਾ ਜੀ ਸਾਡੇ ਨਾਲ ਲਾਈਨ ਤੇ ਮੌਜੂਦ ਨੇ, ਉਹਨਾਂ ਨਾਲ ਜਿਹੜੇ ਗੱਲਬਾਤ ਕਰਦੇ ਹਾਂ। ਜੀ ਰੰਧਾਵਾ ਜੀ, ਜਿਹੜੀ ਇਹ ਦਰਦਨਾਕ ਘਟਨਾ ਜਿਹੜੀ ਵਾਪਰੀ ਹੈ, ਸੜਕ ਹਾਦਸਾ ਸਾਹਮਣੇ ਆ ਰਿਹਾ ਹੈ, ਇਹ ਕਿੱਥੇ ਕੁ ਕਰਕੇ ਜਿਹੜਾ ਸੜਕ ਹਾਦਸਾ ਹੁੰਦਾ ਹੈ?
ਇਹ ਮਹਿਤਾ ਤੋਂ ਅੰਮ੍ਰਿਤਸਰ ਰੋਡ ਤੇ ਹੋਇਆ ਜੀ, ਖਜਾਲੇ ਦੇ ਲਾਗੇ ਜੀਵਨ ਪੰਧੇਰ ਅੱਡਾ ਜੀ, ਉੱਥੇ ਹੋਇਆ। ਤੇ ਉਹਨਾਂ ਵਿੱਚ ਚਵਾਂ ਜੀ।
ਜੀ, ਤੇ ਕਿਹਦੀ ਟੱਕਰ ਜਿਹੜੀ ਆਪਸ 'ਚ ਜਿਹੜੀ ਟੱਕਰ ਦੱਸੀ ਜਾ ਰਹੀ, ਕਾਹਦੇ ਨਾਲ ਟੱਕਰ ਹੋਈ ਹੈ?
ਇਹ ਜੀ ਟਿੱਪਰ ਤੇ ਵਰਨਾ ਕਾਰ ਦੀ ਆਪਸ ਵਿੱਚ ਜ਼ਬਰਦਸਤ ਟੱਕਰ ਹੋਈ ਆ, ਜਿਹਦੇ ਵਿੱਚ ਚਾਰ ਜੀਆਂ ਦੀ ਜਿਹੜੀ ਆ ਮੌਤ ਹੋ ਗਈ ਆ। ਤੇ ਬਹੁਤ
ਅੱਛਾ, ਇੱਕੋ ਜਿਹੜੇ ਚਾਰ ਇਹ ਆਪਣੇ ਪੋਤਰੇ ਨੂੰ ਚੜਾ ਕੇ ਵਾਪਸ ਆ ਰਹੇ ਜੀ?
ਹਾਂਜੀ ਹਾਂਜੀ, ਪੋਤਰੇ ਨੂੰ ਚੜਾ ਕੇ ਆਉਣ ਡੇ ਜੀ। ਇੱਕ ਦਾਦਾ ਸੀ, ਉਹਦੀ ਦਾਦੀ ਸੀ ਤੇ ਇੱਕ ਭੂਆ ਜੀ ਉਹਦੇ ਤੇ ਇੱਕ ਉਹਦੇ ਚਾਚਾ ਚਾਚਾ ਜੀ ਦਾ ਬੇਟਾ ਸੀ।
ਜੀ, ਇਹ ਬੜੀ ਮੰਦਭਾਗੀ ਘਟਨਾ ਹੈ ਜੀ।
ਬਹੁਤ ਜੀ।
ਇਹਦੇ ਵਿੱਚ ਕੋਈ ਸਾਹਮਣੇ ਆਇਆ ਜੀ ਕਿਹਦੀ ਗਲਤੀ ਕਿਹਦੀ ਹੈ? ਕਿਉਂਕਿ ਦੇਖਿਆ ਜਾਂਦਾ ਹੈ ਕਾਰਾਂ ਦੀ ਸਪੀਡ ਵੀ ਓਵਰ ਸਪੀਡ ਅੱਜ ਕੱਲ੍ਹ ਚੱਲ ਰਹੀ ਹੈ, ਉੱਥੇ ਜਿਹੜੇ ਟਿੱਪਰ ਆ ਉਹ ਵੀ ਕੁਛ ਟਿੱਪਰ ਓਵਰਲੋਡ ਚੱਲ ਰਿਹਾ। ਹਜੇ ਤੱਕ ਕੁਝ ਸਾਹਮਣੇ ਆਇਆ ਇੱਦਾਂ ਦੀ ਘਟਨਾ ਚੀਜ਼ ਜਾਂ ਕੋਈ ਸੀ ਸੀ ਟੀ ਵੀ ਕੈਮਰੇ ਦੀ ਫੁਟੇਜ ਆਈ ਹੋਵੇ ਜੀ ਸਾਹਮਣੇ?
ਨਹੀਂ ਜੀ, ਇਦਾਂ ਦੀ ਅਜੇ ਤੱਕ ਕੋਈ ਨਹੀਂ ਸਾਡੇ ਸਾਹਮਣੇ ਆਈ ਜੀ। ਉਹ ਪੁਲਿਸ ਮੌਕੇ ਤੇ ਪਹੁੰਚੀ ਸੀ, ਉਹ ਉਹਨਾਂ ਦੀ ਜਾਂਚ ਦਾ ਵਿਸ਼ਾ ਜੀ, ਜਾਂਚ ਉਹ ਕਰ ਰਹੇ ਆ।
ਇਹ ਜਿਹੜੇ ਚੜਾ ਕੇ ਆ ਰਹੇ ਸੀ ਏਅਰਪੋਰਟ ਤੋਂ ਆਪਣੇ ਪੋਤਰੇ ਨੂੰ, ਉਹ ਕਿਹੜੀ ਕੰਟਰੀ ਨੂੰ ਚੜਾ ਕੇ ਆ ਰਹੇ ਸੀ ਜੀ, ਜਾਂ ਪਹਿਲੀ ਵਾਰੀ ਗਿਆ ਜਾਂ ਕਿੱਧਰ ਚੜਾ ਕੇ ਆ ਰਹੇ ਸੀ?
ਹਾਂਜੀ ਹਾਂਜੀ, ਵਾਪਸ। ਉਹ ਪਹਿਲੀ ਵਾਰੀ ਜਾ ਰਿਹਾ ਜੀ, ਕਹਿੰਦੇ ਇੰਗਲੈਂਡ ਗਿਆ ਜੀ ਉਹ।
ਜੀ, ਇਹਨਾਂ ਦਾ ਪਿੰਡ ਕਿਹੜਾ ਪਤਾ ਲੱਗਾ ਜੀ?
ਹਾਂਜੀ, ਪਿੰਡ ਬੋਝਾ ਜੀ, ਇੱਕ ਬੋਝੇ ਅੱਡੇ ਦੇ ਵਿੱਚ ਹੀ ਇਹਨਾਂ ਦਾ ਮਤਲਬ ਹੈਗਾ ਘਰ ਹੈ ਜੀ।
ਠੀਕ ਹੈ ਜੀ। ਇਹ ਬੜਾ ਦਰਦਨਾਕ ਹਾਦਸਾ ਹੈ ਇੱਕ ਮੌਕੇ ਤੇ ਜਿਹੜਾ ਇਹ ਕਿਹਾ ਜਾ ਰਿਹਾ ਕਿ ਇੱਕ ਚੀਕ ਚਿਹਾੜਾ ਮੱਚ ਗਿਆ ਲੋਕਾਂ 'ਚ, ਵੇਖਣ ਵਾਲਿਆਂ ਦੇ ਵਿੱਚ ਵੀ।
ਹਾਂਜੀ, ਬਹੁਤ ਜੀ, ਹਾਂਜੀ। ਹਾਂਜੀ ਹਾਂਜੀ, ਬਹੁਤ ਜੀ, ਬਹੁਤ ਚੀਕ ਚਿਹਾੜਾ ਸੀ ਉੱਥੇ ਜੀ, ਬਹੁਤ ਮਤਲਬ ਲੋਕਾਂ 'ਚ ਸਹਿਮ ਦਾ ਮਾਹੌਲ ਸੀ ਉੱਥੇ।
ਜੀ ਧੰਨਵਾਦ ਜੀ ਜਾਣਕਾਰੀ ਦੇਣ ਨੂੰ। ਤੇ ਪੁੱਜੇ ਜਾਂਚ ਅਧਿਕਾਰੀਆਂ ਦਾ ਕੀ ਕਹਿਣਾ ਇਸ ਸਬੰਧ ਦੇ ਵਿੱਚ, ਤੁਹਾਨੂੰ ਸੁਣਾਉਂਦੇ ਹਾਂ।
ਜਗਦੀਸ਼ ਸਿੰਘ ਸਾਨੂੰ ਜਗੀਰ ਪਿੰਡ ਬੋਝਾ।
ਹਾਂਜੀ।
ਇਹ ਨਾਲ ਇਹਨਾਂ ਦੀ ਫੈਮਿਲੀ ਆ, ਇੱਕ ਇਹਨਾਂ ਦੀ ਮਿਸਿਜ ਆ, ਬੇਟੀ ਆ ਤੇ ਭਤੀਜਾ। ਭਤੀਜਾ ਗੱਡੀ ਚਲਾ ਰਿਹਾ ਸੀ, ਏਅਰਪੋਰਟ ਤੋਂ ਛੱਡ ਕੇ ਆ ਰਿਹਾ ਸੀ। ਜਦੋਂ ਇਹ ਜੀਰੋ ਪੰਧੇਰ ਲਾਗੇ ਪਹੁੰਚੇ ਨੇ, ਅੱਗੋਂ ਇੱਕ ਟਿੱਪਰ ਆ ਰਿਹਾ ਸੀਗਾ ਬਜਰੀ ਦਾ ਭਰਿਆ, ਉਹ ਉਹਦੇ ਨਾਲ ਐਕਸੀਡੈਂਟ ਹੋ ਗਿਆ ਟਿੱਪਰ ਦਾ। ਟਿੱਪਰ ਵਾਲਾ ਮੌਕੇ ਤੇ ਪਹੁੰਚ ਗਿਆ। ਟਿੱਪਰ ਦਾ ਨੰਬਰ ਹੈਗਾ P B zero two E P ਤੀਹ ਵੀਹ। ਜੱਟ ਬਾਕੀ ਮੌਕੇ ਤੇ ਸਾਡੀਆਂ ਵੀ ਗੱਡੀਆਂ ਆ ਗਈਆਂ, ਪੁਲਿਸ ਪਾਰਟੀ ਵੀ ਆ ਗਈ, ਪਬਲਿਕ ਨੇ ਬੜਾ ਸਾਥ ਦਿੱਤਾ ਵਾ। ਇਹਨਾਂ ਨੂੰ ਇੱਥੋਂ ਕੱਢਿਆ ਗੱਡੀ ਦੇ ਵਿੱਚੋਂ ਤੇ ਚਾਰਾਂ ਦੀ ਮੌਕੇ ਤੇ ਡੈਥ ਹੋ ਗਈ ਆ। ਬਾਕੀ ਆਪਾਂ ਇਹਨਾਂ ਦੇ ਵਾਰਸ ਆ ਰਹੇ ਨੇ, ਜਿਹੜੀ ਕਾਰਵਾਈ ਹੁੰਦੀ ਪਰਚਾ ਦੇਵਾਂਗੇ।
ਸਰ, ਡਰਾਈਵਰ ਜਿਹੜਾ ਸੀ ਉਹਦੇ ਗੱਡੀ
ਡਰਾਈਵਰ ਡਰਾਈਵਰ ਮੌਕੇ ਤੋਂ ਭੱਜ ਗਿਆ, ਭੱਜ ਗਿਆ ਉਹਦਾ।
ਉਹ ਫ- ਫਰਾਰ ਹੋ ਗਿਆ। ਉਹ ਥੋੜ੍ਹਾ ਜ਼ਖਮੀ ਜ਼ਖਮੀ ਹੋਇਆ ਵੀ ਜ਼ਖਮੀ?
ਹਾਂ, ਕੋਈ ਹਾਂਜੀ, ਨਹੀਂ ਨਹੀਂ ਨਹੀਂ, ਕੋਈ ਜ਼ਖਮੀ ਨਹੀਂ ਹੋਇਆ।
ਅੱਛਾ ਅੱਛਾ ਜੀ।
ਹਾਂ, ਕਾਰ ਵਾਲੇ ਚਾਰਾਂ ਦੀ ਡੈਥ ਹੋ ਗਈ ਆ ਬਾਕੀ।
ਠੀਕ ਹੈ।